ਹਾਂਜੀ, ਮੈਂ ਇੱਕ ਕਹਾਣੀ ਸੁਣਾ ਰਹੀ ਹਾਂ ਹੁਣ ਤੁਹਾਨੂੰ। ਉਹਦੇ ਵਿੱਚੋਂ ਫਿਰ ਬੇਟਾ ਮੈਂ ਕੁਐਸਚਨਿੰਗ ਕਰੂੰਗੀ, ਪ੍ਰਸ਼ਨ ਪੁੱਛੂੰਗੀ। ਤੁਸੀਂ ਪ੍ਰਸ਼ਨਾਂ ਦਾ ਜਵਾਬ ਤਾਂ ਹੀ ਦੇ ਸਕਦੇ ਹੋ ਜੇਕਰ ਤੁਸੀਂ ਕਹਾਣੀ ਨੂੰ ਚੰਗੀ ਤਰ੍ਹਾਂ ਸੁਣਿਆ ਹੋਵੇਗਾ। ਜੇ ਚੰਗੀ ਤਰ੍ਹਾਂ ਨਹੀਂ ਸੁਣਿਆ ਤਾਂ ਤੁਹਾਨੂੰ ਉਹਦਾ ਜਵਾਬ ਨਹੀਂ ਦੇ ਸਕਦੇ ਤੁਸੀਂ ਫਿਰ। ਠੀਕ ਹੈ, ਮੈਂ ਸਟਾਰਟ ਕਰ ਰਹੀ ਹਾਂ ਕਹਾਣੀ। ਮੱਘੂ ਮਗਰਮੱਛ ਆਪਣੇ ਦੰਦ ਸਾਫ਼ ਨਹੀਂ ਕਰਦਾ ਸੀ। ਸੁਣੋ, ਧਿਆਨ ਨਾਲ ਗੱਲ ਸੁਣੋ, ਕੀ ਪਤਾ ਇਹ ਤੁਸੀਂ ਪਹਿਲਾਂ ਵੀ ਸੁਣੀ ਹੋਵੇ। ਚਿੜੀ ਨੇ ਮੱਘੂ ਮਗਰਮੱਛ ਨੂੰ ਦੰਦ ਸਾਫ਼ ਕਰਨ ਦੀ ਨਸੀਹਤ ਦਿੱਤੀ। ਠੀਕ ਹੈ, ਮੱਘੂ ਚਿੜੀ ਦੀ ਗੱਲ ਤਾਂ ਮੰਨ ਗਿਆ, ਪਰ ਆਪਣੇ ਦੰਦ ਸਾਫ਼ ਨਾ ਕਰ ਸਕਿਆ। ਸਮਝ ਆ ਰਹੀ ਹੈ ਗੱਲ? ਦੰਦ ਨਾ ਸਾਫ਼ ਕਰ ਸਕਿਆ। ਮੱਘੂ ਨੇ ਪੰਛੀਆਂ ਨੂੰ ਆਪਣੇ ਦੰਦ ਸਾਫ਼ ਕਰਨ ਦੀ ਬੇਨਤੀ ਕੀਤੀ। ਪੰਛੀਆਂ ਨੂੰ ਆਪਣੇ ਦੰਦ ਸਾਫ਼ ਕਰਨ ਦੀ ਬੇਨਤੀ ਕੀਤੀ। ਮੱਘੂ ਦੇ ਬਾਰ-ਬਾਰ ਕਹਿਣ ਤੇ ਪੰਛੀ ਉਸ ਦੀ ਗੱਲ ਮੰਨ ਗਏ। ਸਮਝ ਆ ਰਹੀ ਹੈ ਬੇਟਾ?
ਹਾਂਜੀ।
ਹਰਜੋਤ, ਸਿੱਧੇ ਬੈਠੋ। ਪੰਛੀ ਉਸ ਦੀ ਗੱਲ ਮੰਨ ਗਏ। ਉਹਨਾਂ ਨੇ ਮੱਘੂ ਦੇ ਦੰਦ ਸਾਫ਼ ਕਰ ਦਿੱਤੇ ਅਤੇ ਦੰਦਾਂ ਵਿਚਲਾ ਭੋਜਨ ਪੰਛੀਆਂ ਨੂੰ ਮਿਲ ਗਿਆ। ਉਹਨਾਂ ਨੇ ਮੱਘੂ ਦੇ ਦੰਦ ਸਾਫ਼ ਕਰ ਦਿੱਤੇ ਅਤੇ ਦੰਦਾਂ ਵਿਚਲਾ ਭੋਜਨ ਪੰਛੀਆਂ ਨੂੰ ਮਿਲ ਗਿਆ। ਮੱਘੂ ਨੇ ਸਾਰੇ ਪੰਛੀਆਂ ਦਾ ਧੰਨਵਾਦ ਕੀਤਾ। ਕੀ ਕੀਤਾ?
ਧੰਨਵਾਦ।
ਹਾਂ, thank you ਕਹਿੰਦੇ ਆ ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਕਹਿੰਦੇ ਆ ਨਾ।
ਹਾਂਜੀ।
ਹੁਣ ਮੱਘੂ ਦੇ ਦੰਦ ਮੋਤੀਆਂ ਵਾਂਗ ਚਮਕਣ ਲੱਗੇ। ਮੱਘੂ ਦੇ ਦੰਦ ਹੁਣ ਮੋਤੀਆਂ ਵਾਂਗ ਚਮਕਣ ਲੱਗੇ। ਹੌਲੀ ਹੌਲੀ ਸਾਰੇ ਮਗਰਮੱਛਾਂ ਦੇ ਦੰਦ ਸਾਫ਼ ਕਰਨ ਦੀ ਜ਼ਿੰਮੇਵਾਰੀ ਪੰਛੀਆਂ ਨੇ ਆਪਣੇ ਸਿਰ ਲੈ ਲਈ। ਦੁਬਾਰਾ ਬੋਲ ਦਿੰਨੀ ਆ, ਹੌਲੀ ਹੌਲੀ ਸਾਰੇ ਮਗਰਮੱਛਾਂ ਦੇ ਦੰਦ ਸਾਫ਼ ਕਰਨ ਦੀ ਜ਼ਿੰਮੇਵਾਰੀ ਪੰਛੀਆਂ ਨੇ ਆਪਣੇ ਸਿਰ ਲੈ ਲਈ। ਹੁਣ ਤੁਹਾਨੂੰ ਸਮਝ ਆਈ ਇਹ ਗੱਲ ਮੇਰੀ?
ਹਾਂਜੀ।
ਹਾਂਜੀ, ਮੈਂ ਹੁਣ ਇਹਦੇ ਵਿੱਚੋਂ ਪ੍ਰਸ਼ਨ ਪੁੱਛਦੀ ਆ ਤੁਹਾਨੂੰ, ਹੈਂਡਸ ਅਪ ਕਰਨੇ ਆ, ਠੀਕ ਹੈ? ਹੱਥ ਖੜਾ ਕਰਿਓ ਤੁਸੀਂ। ਮੱਘੂ ਮਗਰਮੱਛ ਨੂੰ ਦੰਦ ਸਾਫ਼ ਕਰਨ ਦੀ ਨਸੀਹਤ ਕਿਸ ਨੇ ਦਿੱਤੀ?
ਹਾਂਜੀ, ਖੜਾ ਹੋ ਮਣੀ, ਸਟੈਂਡ ਅਪ। ਮੱਘੂ ਮਗਰਮੱਛ ਨੂੰ ਦੰਦ ਸਾਫ਼ ਕਰਨ ਦੀ ਨਸੀਹਤ ਕਿਸ ਨੇ ਦਿੱਤੀ? ਉੱਚੀ ਬੋਲੋ ਬੇਟਾ। ਹਾਂ, ਕਿਸ ਨੇ ਦਿੱਤੀ? ਕੀ ਸਲਾਹ ਦਿੱਤੀ ਸੀ ਕਿ ਉਸਦੇ ਦੰਦ ਹੂੰ ਮੱਗੂ ਨੇ ਆਪਣੇ ਦੰਦ ਸਾਫ਼ ਕਰਨ ਦੀ ਬੇਨਤੀ ਕਿਸ ਨੂੰ ਕੀਤੀ? ਮੱਗੂ ਨੇ, ਦੁਬਾਰਾ ਪ੍ਰਸ਼ਨ ਸੁਣੋ ਬੇਟਾ, ਮੱਗੂ ਨੇ ਆਪਣੇ ਦੰਦ ਸਾਫ਼ ਕਰਨ ਦੀ ਬੇਨਤੀ ਕਿਸ ਨੂੰ ਕੀਤੀ? ਹਾਂਜੀ, ਅਰਸ਼ ਖੜੀ ਹੋ ਬੇਟਾ।
ਪੰਛੀਆਂ ਨੂੰ।
ਹਾਂ, ਕਿਸ ਨੂੰ ਕੀਤੀ?
ਪੰਛੀਆਂ ਨੂੰ।
ਮੱਗੂ ਨੇ ਆਪਣੇ ਦੰਦ ਸਾਫ਼ ਕਰਨ ਦੀ ਬੇਨਤੀ ਪੰਛੀਆਂ ਨੂੰ ਕੀਤੀ, ਹਨਾ? ਕੀਤੀ ਸੀ ਨਾ?
ਹਾਂਜੀ।
ਹਾਂਜੀ, ਆਪਣਾ ਅਗਲਾ ਪ੍ਰਸ਼ਨ ਹੈ, ਮੱਗੂ ਦੇ ਦੰਦ ਸਾਫ਼ ਕਰਨ ਤੋਂ ਬਾਅਦ ਕਿਹੋ ਜਿਹੇ ਦਿਸਣ ਲੱਗੇ? ਹੈਂਡਸ ਅਪ ਕਰੋ। ਉਹਦੇ ਜਦੋਂ ਦੰਦ ਸਾਫ਼ ਹੋ ਗਏ ਸੀ ਮੱਘੂ ਮਗਰਮੱਛ ਦੇ, ਤਾਂ ਉਹਦੇ ਦੰਦ ਕਿਵੇਂ ਦੇ ਦਿਸਣ ਲੱਗੇ ਸੀ? ਹਾਂਜੀ, ਅ ਅਰਸ਼।
ਚਮਕ ਵਰਗੇ।
ਕਿਹਦੇ ਵਰਗੇ?
ਮੋਤੀਆਂ ਵਰਗੇ।
ਇਹਦੇ ਵਿੱਚ ਆਇਆ ਚਮਕਣ ਲੱਗੇ ਸੀਗੇ, ਹਨਾ, ਮੋਤੀਆਂ ਵਾਂਗ।
ਚਮਕਣ ਲੱਗੇ।
ਹਾਂ, ਮੋਤੀਆਂ ਵਾਂਗ ਚਮਕਣਗੇ, ਇਹ ਤਾਂ ਤੁਹਾਨੂੰ ਵੀ ਪਤਾ ਹੈ। ਇਸ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਨਾ ਕਿ ਜੇ ਆਪਾਂ ਦੰਦਾਂ ਨੂੰ ਸਾਫ਼ ਰੱਖਾਂਗੇ ਤਾਂ ਆਪਣੇ ਦੰਦਾਂ ਵੀ ਮੋਤੀਆਂ ਵਾਂਗ ਚਮਕਣਗੇ, ਆਪਣੇ ਮੂੰਹ ਦੇ ਵਿੱਚੋਂ ਸਮੈਲ ਨਹੀਂ ਆਊਗੀ। ਤੇ ਜਿਵੇਂ ਜਾਨਵਰ ਨੇ, ਜਾਨਵਰ ਆਪਣੇ ਹੱਥ ਨਹੀਂ ਯੂਜ਼ ਕਰ ਸਕਦੇ ਸੀ, ਤਾਂ ਉਸਨੇ ਦੂਜੇ ਨੂੰ ਬੇਨਤੀ ਕੀਤੀ ਵੀ ਮੇਰੇ ਦੰਦ ਤੁਸੀਂ ਸਾਫ਼ ਕਰ ਦਿਆ ਕਰੋ। ਇਹ ਇੱਕ ਕਹਾਣੀ ਸੀ ਮੱਘੂ ਮਗਰਮੱਛ ਵਾਲੀ, ਜਿਹਦੇ ਵਿੱਚ ਕੀ ਹੁੰਦਾ ਹੈ ਕਿ ਉਹ ਬੇਨਤੀ ਕਰ ਦਿੰਦਾ ਵੀ ਜੇ ਤੂੰ ਮੇਰਾ ਸਾਫ਼ ਕਰ ਦੇਂਗੀ ਤਾਂ ਨਾਲੇ ਤਾਂ ਤੈਨੂੰ ਤੇਰਾ ਚੋਗਾ ਚੁਗਣ ਦਾ ਟਾਈਮ ਬਚ ਜਾਊਗਾ ਤੇ ਨਾਲੇ ਤੈਨੂੰ ਖਾਣਾ ਮਿਲ ਜਾਊਗਾ, ਨਾਲੇ ਮੇਰੇ ਦੰਦ ਸਾਫ਼ ਹੋ ਜਾਣਗੇ, ਹਨਾ?
ਜਿਹੜਾ ਵੀ ਨਾ ਮੇਰੇ ਦੰਦਾਂ 'ਚ ਉਹ ਚੋਗਾ ਵੀ ਉਹ।
ਹਾਂ, ਜਿਹੜਾ ਮੇਰੇ ਦੰਦਾਂ 'ਚੋਂ ਖਾਣਾ ਮਿਲੂਗਾ ਉਹ ਤੁਹਾਨੂੰ ਚੋਗਾ ਮਿਲ ਜੂਗਾ ਇੱਕ ਤਰ੍ਹਾਂ ਦਾ, ਤੇ ਮੇਰੇ ਦੰਦ ਵੀ ਸਾਫ਼ ਹੋ ਜਾਣਗੇ ਤੇ ਮੋਤੀਆਂ ਵਾਂਗ ਉਹ ਚਮਕਣ ਲੱਗ ਜਾਣਗੇ। ਤੇ ਇਸ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਆਪਾਂ ਨੂੰ ਆਪਣੇ ਦੰਦ, ਆਪਣੇ ਤਾਂ ਹੱਥ ਹੈਗੇ ਆ ਨਾ, ਹੁਣ ਆਪਾਂ ਵੱਡੇ ਹੋ ਗਏ ਤਾਂ ਆਪਾਂ ਆਪਾਂ ਬ੍ਰਸ਼ ਯੂਜ਼ ਕਰਕੇ ਆਪਣੇ ਦੰਦਾਂ ਨੂੰ ਸਾਫ਼ ਕਰ ਸਕਦੇ ਹਾਂ।
ਹਾਂਜੀ।
ਸਵੇਰ ਵੀ ਬ੍ਰਸ਼ ਕਰਿਆ ਕਰੋ, ਸ਼ਾਮ ਨੂੰ ਵੀ ਬ੍ਰਸ਼ ਕਰਿਆ ਕਰੋ। ਇੱਕ ਟਾਈਮ ਤਾਂ ਡੇਲੀ ਕਰਨਾ ਹੀ ਕਰਨਾ ਹੈ। ਜੇ ਦੋ ਟਾਈਮ ਤੁਹਾਡੇ ਤੋਂ ਨਹੀਂ ਹੁੰਦਾ ਹੈ ਜੀ, ਹਾਂ, ਅਗਰ ਆਪਾਂ ਨਹੀਂ ਕਰਾਂਗੇ ਤਾਂ ਬੇਟਾ ਆਪਣਾ ਮੂੰਹ- ਆਪਣੇ ਦੰਦ ਗੰਦੇ ਹੋ ਜਾਣਗੇ, ਪੀਲੇ ਹੋ ਜਾਣਗੇ, ਹੌਲੀ ਹੌਲੀ ਕਾਲੇ ਵੀ ਪੈ ਜਾਣਗੇ, ਦਰਦ ਹੋਣ ਲੱਗ ਜੂਗਾ ਦੰਦਾਂ 'ਚ, ਹੈ ਕੀੜੇ ਹੋ ਜਾਣਗੇ।
ਉਹ ਵੀ ਸੁਬਾਹ ਹੀ। ਕੀੜੇ ਹੋ ਜਾਣਗੇ।
ਹਾਂ, ਤਾਂ ਹੀ ਤਾਂ ਦੇਖੋ ਪ੍ਰੇਅਰ ਦੇ ਵਿੱਚ ਤਾਂ ਕਈ ਵਾਰੀ ਟੀਚਰ ਤੁਹਾਡੇ ਦ- ਦੰਦ ਚੈੱਕ ਕਰਦੇ ਆ ਵੀ ਬ੍ਰਸ਼ ਕਿਸ ਬੱਚੇ ਨੇ ਨਹੀਂ ਕੀਤਾ ਹੈਗਾ, ਹਨਾ? ਤਾਂ ਤੁਸੀਂ ਵੀ ਹੁਣ ਆਪਦੇ ਦੰਦਾਂ ਦਾ ਖਿਆਲ ਰੱਖਣਾ ਤੇ ਬ੍ਰਸ਼ ਡੇਲੀ ਕਰਨਾ। ਬੁੱਟੇ ਸਿੱਧਾ ਬੈਠ ਬੇਟਾ, ਡੇਲੀ ਕਰਨਾ, ਠੀਕ ਹੈ? ਹਾਂਜੀ।